ਦੋਸਤੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਹੋਰ ਕਿਵੇਂ? ਅੱਜ ਆਪਾਂ ਆਏ ਹਾਂ ਜੀ ਮੰਡੀ। ਮੰਡੀ ਆਪਾਂ ਦੇਖ ਰਹੇ ਹਾਂ ਜੀ ਪਿਆਜ਼, ਪੈਰਾਂ ਤੇ ਲੱਗੇ ਸਟੋਰ। ਚੈੱਕ ਕਰੋ ਜੀ ਇੱਥੇ ਕਿੱਦਾਂ ਕਿੱਦਾਂ ਚੱਲਦੇ ਪਿਆਜ਼। ਅਲੱਗ-ਅਲੱਗ ਰੇਟ ਹੈ, ਅਲੱਗ-ਅਲੱਗ ਪਿਆਜ਼ ਹੈ। ਇਸ ਟਾਈਮ ਚੱਲਦਾ ਪਿਆ ਨਾਸਿਕ ਦਾ ਟੌਪ ਤੇ ਹੈ ਜੀ। ਸ਼ੁਰੂ ਤੋਂ ਅਲੱਗ-ਅਲੱਗ ਸਾਰਿਆਂ ਤਰ੍ਹਾਂ ਦਾ ਹੈਗਾ ਜੀ। ਜਿੱਦਾਂ ਜਿੱਦਾਂ ਕਿਸੇ ਦੀ ਪਹੁੰਚ ਹੈ, ਉੱਦਾਂ ਉੱਦਾਂ ਦਾ ਗੰਢਾ ਹੈ ਜੀ। ਚੈੱਕ ਕਰ ਸਕਦੇ ਹੋ, ਗੱਡੀਆਂ ਦੀਆਂ ਗੱਡੀਆਂ ਆਈਆਂ ਤੇ ਆਪਾਂ ਲੈਣ ਆਏ ਆ ਪਿਆਜ਼। ਦੇਖੋ ਤੁਸੀਂ ਵੀ ਪਿਆਜ਼ ਦੇ ਨਜ਼ਾਰੇ, ਪਿਆਜ਼ ਦੇ ਢੇਰ ਲੱਗੇ ਪਏ ਆ। ਹੂੰ ਲੈ ਲੈ।
ਕਿੰਨੇ ਹੋਏ ਆ?
ਅੱਠ ਸੱਤਰ ਹੋਏ। ਆ ਜੀ ਨਾਸਿਕ ਦਾ ਹੈ। ਕੁਆਲਿਟੀ ਵਾਈਜ਼ ਹੁੰਦਾ ਇੱਥੇ ਹਰ ਇੱਕ ਕੁਆਲਿਟੀ, ਸਸਤਾ, ਮਹਿੰਗਾ ਮਹਿੰਗਾ। ਪਰ ਮੌਸਮ ਅੱਜ ਕੱਲ੍ਹ ਬਰਸਾਤ ਵਾਲਾ, ਇਸ ਜੇ ਘਰੇ ਵਰਤਣਾ ਫਿਰ ਤਾਂ ਚੰਗਾ ਹੀ ਲੈਣਾ ਚਾਹੀਦਾ। ਜੇ ਡੇਲੀ ਵੇਅਰ ਛੇਤੀ ਵਰਤਣਾ ਫਿਰ ਤਾਂ ਭਾਵੇਂ ਬੰਦਾ ਸਸਤਾ ਲੈ ਲੇ। ਇੱਕ ਨਾਸਿਕ ਦਾ ਇਹ ਚੱਲਦਾ ਮੇਨ, ਜਿਹੜਾ ਆਪਾਂ ਘਰਾਂ 'ਚ ਰੱਖ ਸਕਦੇ ਹਾਂ, ਵਰਤ ਸਕਦੇ ਹਾਂ। ਗੱਡੀਆਂ ਦੀਆਂ ਗੱਡੀਆਂ ਆਈਆਂ ਸਟੋਰ। ਕਿੱਥੇ ਗਿਆ ਭਰਾ ਸਾਡਾ? ਲੱਪੇ ਲੱਪੇ ਆ ਜਾ। ਹਾਂ, ਉਹ
ਹਲਾ।
ਨਾਲੇ ਸਾਫ ਹੈ ਪਿਆਜ਼ ਨਾਸਿਕ ਦਾ। ਚਲੋ ਜੀ, ਮਿਲਦੇ ਆ ਜੀ ਅੱਗੇ।
ਚਲੋ ਚਲੋ, Okay okay.
ਤੋੜਾ ਲੈ ਲਿਆ ਜੀ ਆਪਾਂ ਪਿਆਜ਼ ਦਾ, ਫਾਇਦਾ ਬੜਾ ਹੀ ਉਹਦਾ ਜੇ ਬੰਦਾ ਚਲਾ। ਹਾਂ, ਇਹ ਹੈ ਫਰੂਟ ਮਾਰਕੀਟ, ਇੱਥੋਂ ਹੋਲਸੇਲ ਮਿਲਦਾ ਹੈ, ਇਸ ਤੋਂ ਫਿਰ ਅਗਾਂਹ ਦੁਕਾਨਾਂ ਨੂੰ ਸਪਲਾਈ ਹੁੰਦਾ। ਯਾਰ ਇਹ ਵੇਖੋ ਮੰਡੀ ਦੇ ਤੁਸੀਂ, ਫਰੈਸ਼ ਫਰੈਸ਼ ਫਰੂਟ ਹੈ ਜੀ। ਲੀ ਆਲੂ ਬੁਖਾਰਾ, ਸੇਬ, ਨਾਖ, ਮੌਸਮੀ, ਅੰਬ, ਹਰ ਇੱਕ ਵੈਰਾਈਟੀ।
ਚਾਰ
ਹਾਂ, ਕੀ ਆ?
ਚਾਰ ਕਿਲੋ ਚਾਰ ਸੌ ਰੁਪਈਆ, ਪਰ ਹੈ ਸਹੀ ਹੋ।
ਚਾਰ ਕਿਲੋ
ਚਾਰ ਸੌ ਰੁਪਈਆ ਹੈ, ਸਹੀ।
ਇਹ ਮਹਿੰਗਾ ਦੇਣਾ, ਚਾਰ ਸੌ ਸੌ ਰੁਪਏ ਕਿਲੋ।
ਹਾਂ, ਆ ਜਾ।
ਕਿੰਨਾ ਭਾਜੀ?
ਇਹ ਤਿੰਨ ਸੌ ਰੁਪਏ ਦਾ।
ਕਿੰਨਾ ਹੈ?
ਇਹ ਚਾਰ ਪੰਜ ਕਿਲੋ
ਲੈਣਾ ਵਾ
ਵੇਖ ਲਾ, ਆਹ ਖੱਟਾ ਨਾ ਹੋਊਗਾ ਮੇਰੇ ਹਿਸਾਬ ਨਾਲ
ਆਹ ਤਿਆਰ ਹੈਗਾ ਇਹ।
ਬਹੁਤਾ। ਲੈ ਲੈਨੇ ਹੈ
ਅੱਧਾ ਦੇ ਕਰ ਲਾ।
ਟੈਟ ਹੀ ਆ, ਕਲਰ ਦਾ ਬਹੁਤ ਮਿੱਠਾ,
ਇਹ ਜਸ਼ੇ ਆਪਾਂ ਰੱਖਣੇ ਵੀ ਆ ਤਾਂ
ਹੈ
ਉਹ ਤੋਂ ਮਿੱਠਾ ਜ਼ਿਆਦਾ ਨਾ ਲਓ। ਆ ਲਓ, ਨਾ ਬਹੁਤਾ ਪੱਕਿਆ ਨਾ ਬਹੁਤਾ ਤਿਆਰ।
ਸਾਢੇ ਤਿੰਨ ਸੌ ਜਾਇਜ਼ ਲਾਓ ਇਹਦਾ, ਤਿੰਨ ਸੌ ਲਾਓ।
ਦੋ ਚਾਰ ਦਿਨ ਕੱਢ ਜੇ, ਇਹ ਕਿਹੜਾ ਇੱਕੋ ਦਿਨ ਹੀ ਖਾਧਾ ਜਾਣਾ।
ਹੈਂ, ਹੈ ਜੀ ਨਾ
ਹਾਂ, ਇਹ ਕਾਲਾ ਵੀ ਟੈਟ ਆ।
ਪੱਟੀ ਦਾ ਵਜਨ ਵਿੱਚ ਹੀ ਹੋਣਾ ਹੈ, ਫੱਟੀ ਕਿੰਨੀ ਭਾਰੀ ਹੈ ਤੇ।
ਹਾਂ, ਆਹ ਡੱਬਾ ਵੱਡਾ ਭਾਜੀ, ਇਹ ਉਹ ਤੋਂ ਵੱਡਾ ਡੱਬਾ ਉਹ ਇੱਕੋ ਲੈਣਾ ਆ।
ਤਿੰਨ ਸੌ ਲਾਓ ਇਹਦਾ, ਤਿੰਨ ਸੌ ਲਾਓ ਇਹਦਾ। ਇੱਕੋ ਇੱਕੋ ਹੀ ਅੱਧੇ ਤੋਂ ਹੁੰਦਾ ਜੀ।
ਆਹੋ, ਕੋਈ ਚੱਕਰ ਨਹੀਂ, ਲੈ ਲਾ ਜਿੱਦਾਂ ਕਰਨਾ ਕਰ ਲੈ ਲੈ।
ਲੇਕਿਨ ਇਹ ਸਾਫ ਅਸੀਂ ਨਾ ਤੁਹਾਡੇ ਕੋਲ ਪਹਿਲੀ ਵਾਰ ਆਏ ਜੇ, ਅਸੀਂ ਉਧਰੋਂ ਲੈ ਗਏ, ਅਸੀਂ ਆ
ਮੈਂ ਬਾਰ ਬਾਰ ਉਹ ਸਾਫ ਹੀ ਸੌਦੇ ਮਾੜੇ ਦੇਈ ਦੇ ਨਹੀਂ।
ਹੋਰ ਕਿਹੜੀ ਆਪਣੇ ਕੋਲ ਚੀਜ਼?
ਗੋਸ਼ਾ ਹੈਗਾ ਉਹ ਨਾ ਉਹ ਹੈਗਾ, ਸੇਬ ਵਧੀਆ ਹੈਗਾ।
ਗੋਸ਼ਾ ਕੀ ਰੇੜਾ, ਸੇਬ ਕੀ ਰੇੜਾ ਹੈ?
ਉਹ ਤੁਹਾਨੂੰ ਪੂਰਾ ਵਧੀਆ ਲੈਣਾ ਹੈਗਾ ਸਤਾਰਾਂ ਸੌ ਦਾ ਕਨੌਚ।
ਇਹ ਪਰ ਪੇਟੀ ਮਿਲਣੀ ਨਹੀਂ।
ਹਾਂ, ਟਾਪ
ਕਿੰਨਾ ਵਾ
ਕਿੰਨੇ ਰੁਪਈਏ?
ਤਿੰਨ ਸੌ ਦਾ ਕਿਲੋ ਇਹਦਾ ਪਿਆ ਗਿਆਰਾਂ ਕਿਲੋ।
ਸੇਬ ਤਾਂ ਸਹੀ ਉਹ ਤਾਂ।
ਉਹ ਸੱਤਰ
ਕਿੰਨੇ ਰੁਪਈਏ ਆ?
ਇਹ? ਕਿੰਨੇ ਦਾ ਕਰੇਟ ਹੈ?
ਸਸਤਾ ਇਹ ਹੈਗਾ ਸਤਾਰਾਂ ਸੌ ਦਾ, ਉਹ ਹੈਗਾ ਸਾਡੇ।
ਉਹ ਇੰਨਾ ਮੈਂ ਚਲੋ ਵੀ ਲੈ ਲਈਏ ਪੇਟੀ ਆਲੂ ਬੁਖਾਰਿਆਂ ਦੀ।
ਆਹ ਲੈ ਲਾ।
ਮੁੰਡਾ ਸਾਡਾ ਚੁੱਕੀ ਜਾਂਦਾ ਵੇ।
ਇਹ ਸਾਢੇ ਪੰਜ
ਸੱਤਰ ਵਿੱਚ ਆਈ ਤੁਹਾਨੂੰ।
ਨਹੀਂ,
ਇਸ ਤੋਂ ਇਲਾਵਾ ਹੋਰ ਕੀ ਹੈ?
ਇਸ ਤੋਂ ਇਲਾਵਾ ਅਨਾਰ ਗਏ, ਮੌਸਮੀ ਕੀ ਜੇ ਅਨਾਰ ਦਾ ਡੱਬਾ ਪਏਗਾ ਤੁਹਾਨੂੰ ਇਹ ਸਾਢੇ ਚਾਰ ਸੌ ਰੁਪਏ ਦਾ।
ਅਨਾਰ ਕੀ ਰੇੜਾ
ਮੋਟਾ ਅਨਾਰ, ਮੋਟਾ ਨੌ ਕਿਲੋ ਅਨਾਰ ਨਿਕਲਦਾ, ਝੂਠ ਨਹੀਂ ਬੋਲਣਾ।
ਕਿੰਨਾ ਹੈਗਾ ਇਹ? ਲੈਣਾ ਹੀ ਅਨਾਰ
ਛੱਡ ਪਰੇ। ਕਿੰਨੇ ਦਾ?
ਸਾਢੇ ਚਾਰ ਸੌ ਤੁਹਾਨੂੰ ਇਸ ਟਾਈਮ ਘਰ
ਸਾਢੇ ਚਾਰ ਸੌ ਦਾ ਡੱਬਾ।
ਹਾਂ,
ਜਾਣ ਦਾ ਟਾਈਮ ਕਰ ਦਸ ਵਜੇ ਨੇ, ਸਾਢੇ ਪੰਜ ਸੌ ਤਿਆਰ।
ਚਲੋ ਵੇਖ ਲਾ,
ਮੁਸ਼ਕਿਲ ਦਾ ਫਿਰ
ਵੇਖ ਲਾ ਜੇ ਕਰਦਾ ਜਾਇਜ਼ ਜਾਇਜ਼।
ਦੋ ਐਨ ਚਾਰ ਸੌ ਲਾ ਲਾ, ਦੇ ਦੇ ਡੱਬਾ ਇੱਕ।
ਤੂੰ ਚਾਰ ਸੌ ਤੀਹ ਰੁਪਏ ਦੇ ਦੇ।
ਚਾਰ ਸੌ ਲਾ ਯਾਰ,
ਨਹੀਂ,
ਬੰਦ ਕਰ ਡੱਬਾ ਫਿਰ, ਬੰਦ ਕਰ ਡੱਬਾ ਫਿਰ, ਟੇਪ ਲਾ।
ਚਾਰ ਸੌ ਲਾ। ਨਹੀਂ ਨਹੀਂ, ਚਾਰ ਸੌ ਲਾ,
ਉਹ ਲੱਲਾ ਬੰਦ ਕਰ, ਟੇਪ ਲਾ ਲਾ ਡੱਬੇ ਦੇ।
ਪਰ ਹੋਵੇ ਸਾਫ।
ਭਰਾ ਮਾੜਾ ਹੈਗਾ ਤੇ ਤੂੰ
ਇਹ ਚੋਂ ਕੱਢਿਆ ਤਾਂ ਨਹੀਂ ਆ
ਹੈਂ?
ਕਿੰਨੇ ਕਿਲੋ ਦਾ ਹੈ?
ਹਾਂ ਬੋਲ।
ਪ੍ਰਧਾਨ? ਕਿੰਨਾ ਵਾ ਇਹ 'ਚ?
ਹਾਂ, ਅੱਠ ਨੌ ਕਿਲੋ ਅਨਾਰ ਨਿਕਲਦਾ ਯਾਰ।
ਕਿੰਨਾ ਵਾ?
ਆ ਇਹਨਾਂ ਤੇ ਨਹੀਂ ਭਰਿਆ, ਵੇਖ ਲੈਣਾ ਸੀ ਫੋਮ ਜੀ ਨਾਲ।
ਨਹੀਂ ਭਰਾ ਨਹੀਂ, ਹਰਾ ਅਨਾਰ ਹੀ ਥੱਲੇ, ਸਾਰਾ ਅਨਾਰ ਹੀ ਥੱਲੇ ਥੱਲੇ ਧਿਆਨ ਨਾਲ ਅਨਾਰ ਵੇਖਣਾ ਕਿ ਅਨਾਰ ਕਿੱਡਾ ਮੋਟਾ ਗਾ, ਵੇਖਦਾ ਨਹੀਂ ਪਿਆ ਯਾਰ।
ਨਾਰ ਤਾਂ ਇੰਨਾ ਲੱਗਦਾ ਨਹੀਂ ਵਿੱਚ। ਅੱਠ ਨੌ ਕਿਲੋ ਨਹੀਂ ਹੋਣਾ ਮੇਰੇ ਹਿਸਾਬ ਨਾਲ।
ਨਹੀਂ ਹੈਗਾ ਤੈਨੂੰ ਪੈਸੇ ਨਾ ਨਹੀਂ ਯਾਰ।
ਚੈੱਕ ਕਰ ਲਈਏ।
ਕਰ ਲਿਆ ਜੱਗ।
ਉਹ ਕੰਡੇ ਤੇ ਤੋਲ ਲਾ, ਨਹੀਂ ਤੇ
ਇਹ ਪਰਾਲੀ ਸਮੇਤ ਤੁਲਦਾ।
ਖਰਾਬ ਹੀ ਥੱਲੇ।
ਇੱਕ ਦਾਣਾ ਖਰਾਬ ਹੋ ਗਿਆ ਤੇ ਕੀ ਹੋ ਗਿਆ ਫਿਰ?
ਲੈਣਾ ਚੰਗਾ ਲੈਨੇ ਫਿਰ।
ਹਾਂ,
ਹੈਲੋ।
ਸੇਬ ਚੈੱਕ ਕਰੀਏ ਜੀ ਹੁਣ।
ਪਹਿਲਾਂ ਵੇਖ ਲਈਏ ਕੀ ਆ।
ਕਿੱਥੇ ਆ ਪੇਟੀ? ਨਿੱਕਾ ਤਾਂ ਨਹੀਂ ਬਹੁਤਾ?
ਡੱਬੇ ਲੈ ਲੈ।
ਇਹ ਡੱਬਾ ਵੇਚਤੇ ਹੈ ਇਹਦਾ ਦੇ ਇਹਨਾਂ ਨੂੰ।
ਨਿੱਕਾ ਇਹ ਤੇ ਬਹੁਤਾ
ਇਹ ਛੋਟਾ ਹੀ ਆ।
ਛੋਟਾ ਹੀ ਮਿੱਠਾ ਹੋਣਾ। ਦੇ ਦੇ ਉਹਨੂੰ ਤੈਨੂੰ ਇਹਨਾਂ ਦੋ ਚਲੋ
ਹੈ ਠੀਕ ਹੀ ਉਹਦਾ।
ਆਹੋ, ਇਹ ਠੀਕ ਆ।
ਹੂੰ।
ਦੇ ਗਿਆ।
ਇਹ ਨਿਆਣਾ ਫੜ ਕੇ ਨਿੱਕਾ ਖਾ ਵੀ ਲੈਂਦਾ ਸਗੋਂ, ਇੱਕ ਫੜਿਆ ਹੋਇਆ।
ਇਹ ਦੇਤੇ ਆ।
ਉਹ ਡੱਬਾ ਵੱਧ ਗਿਆ ਤਾਂ ਵਿਕ ਗਿਆ ਸਾਰਾ।
ਚਲੋ ਕੋਈ ਨਹੀਂ, ਹੋਰ ਦਿਖਾ ਦੇ।
ਚਲੋ ਜੀ, ਬਹੁਤ ਵਧੀਆ ਮਾਲ ਹੈ, ਉੱਥੇ ਵੀ ਵਧੀਆ।
ਕਿੰਨਾ ਇਹ ਚ?
ਇਹ ਅੱਠ ਕਿਲੋ ਕਰ ਦੇ ਡੱਬੇ ਸਨੇ।
ਕਿੰਨੇ ਦਾ? ਕਿੰਨੇ ਦਾ ਬਾਊ ਜੀ? ਕਿੱਦਾਂ ਇਹ? ਸਾਢੇ ਤਿੰਨ ਸੌ ਦਾ।
ਬਹੁਤ ਵਧੀਆ ਸਾਈਡ ਹੈਗਾ ਤੁਹਾਨੂੰ
ਠੀਕ ਠੀਕ ਹੈ, ਲੈ ਲਈਏ।
ਹਾਂ ਜੋਸ਼, ਚਲ ਦੇ ਦੇ ਡੱਬਾ।
ਆ ਬੰਦ ਲੈ ਲਓ।
ਉਹ ਵੀ ਸਾਡੀ ਖਰੀਦਾ ਖਰਾਦੀ ਹੋ ਗਈ ਜੀ। ਹੁਣ ਚੱਲੀਏ ਅੱਗੇ, ਹੋਰ ਕੁਝ ਵੇਖੀਏ। ਸੇਬਾਂ ਦੀ ਪੇਟੀ ਆ ਤੇ ਆਪਣਾ ਦੂਜਾ ਆਲੂ ਬੁਖਾਰਾ। ਇੱਥੋਂ ਚੀਜ਼ ਫਰੈਸ਼ ਤੇ ਵਧੀਆ ਮਿਲ ਜਾਂਦੀ, ਨਾਲੇ ਹੋਲਸੇਲ ਰੇਟ ਹੁੰਦਾ। ਮੰਡੀ ਦਾ ਇਹ ਮਿਲਣੀ ਤੇ ਚਲੋ ਜ਼ਿਆਦਾ ਵਾ ਕੁਆਂਟੀਟੀ, ਪਰ ਮਿਲ ਵਧੀਆ ਜਾਂਦੀ ਹੈ। ਧਿਆਨ ਨਾਲ, ਇੱਕ ਪਰੇ ਰੱਖ ਦੇ, ਕੋਰੇ ਰੱਖ ਦੇ, ਡਿੱਗੇ ਨਾ। ਚੱਲੀਏ, ਚਲੋ।
ਦੋ ਸੌ ਦਾ ਪੰਜ ਕਿਲੋ।
ਆਉ ਤੇ ਪੈਸੇ ਨਵੇਂ ਦੇ ਦੇ, ਦੋ ਸੌ ਰੁਪਏ ਰੇਟਾਂ ਦੇ ਦਾ ਨਾਲ।
ਓਏ
ਕਰੇਟ ਨਹੀਂ ਲੈਂਦੇ ਭਰਾ ਵਾ ਹੁਣ।
ਅਚਾਰੀ ਆਮ ਦੀ ਅਚਾਰੀ ਆ।
ਚਾਲੀ ਦਾ ਕੱਢੇ ਹੋਏ ਨਾ।
ਤੂੰ ਫੇਰ ਅੰਦਰ ਚੱਲ ਕੇ ਤੂੰ ਆਪੇ ਤੇਰਾ ਮੈਂ ਕਿਹਾ ਮੈਂ ਬਣਾ ਅੱਧੀ ਦਿਹਾੜੀ ਕੱਢ, ਤੂੰ ਚੁੱਪ ਕਰੇ ਛੱਡੇ, ਤੂੰ ਫੇਰ ਅੰਦਰ ਕਿਵੇਂ ਦਾ ਬੰਦਾ ਤੂੰ ਟੋਕਾ ਠੀਕ ਕਰ ਦਿੰਦਾ ਨਾ।
ਹੈ ਸਾਈਜ਼ ਵੀ ਠੀਕ ਹੈ, ਵੱਡਾ ਹੀ ਹੈ ਥੋੜਾ ਜਿਹਾ ਸਾਈਜ਼।
ਹੂੰ।
ਭਾਈ ਇੱਥੇ ਕਰਾਓ ਜੀ, ਇਹ ਚਾਲੀ ਵੇ ਭਰਦਾ ਤੁਹਾਨੂੰ, ਤੁਹਾਡਾ ਫੇਰ ਮਾਣ ਦੇਤੀ ਰਹੇ ਪੰਜੀ ਤੀਹ ਕਿਲੋ
ਨਹੀਂ ਨਹੀਂ ਹੈ
ਹੁਣੇ ਪੈਂਤੀ ਕਹਿਣ ਡਿਆ।
ਪੈਂਤੀ ਲਾਣਾ ਭਰਦਾ ਨੇ ਭਾਈ, ਆਪਾਂ ਵਿਹਲੇ ਹੋਣਾ ਕੰਮ ਰਹੇ।
ਦੂਜਾ ਮਿੱਠਾ ਪਾਉਣਾ ਤੇ ਨਿਕਲ ਆਉਣਾ ਵਧੀਆ।
ਕੋਲਾ ਤਾਂ ਨਹੀਂ ਨਿਕਲਿਆ ਵੀਰ ਜੀ, ਕੋਲਾ ਮੇਰਾ ਏ
ਕੋਲਾ ਫਿਰ ਦੇਣ ਆਵਾਂਗੇ ਤੈਨੂੰ।
ਕੀ ਲਾਉਣਾ ਵਾ?
ਭਾਈ। ਇਹ ਤੇ ਮੈਂ ਤੁਹਾਨੂੰ ਪੈਂਤੀ ਲਾਣਾ ਤੁਹਾਨੂੰ।
ਇੱਕ ਪੈਂਤੀ ਰੁਪਏ ਦੀ, ਪੰਜਾਹ ਰੁਪਏ
ਕਿੰਨਾ ਪਾਣਾ ਤੁਸੀਂ? ਪਾਣਾ ਕਿੰਨਾ
ਵੀਹ ਵਾਲਾ ਵੀ ਹੈਗਾ ਜੀ।
ਭਾਈ? ਵੀਡੀਓ ਬਣਾ ਕੇ ਆ। ਇਹ ਹੈਗਾ ਪਿਓਰ ਦੇਸੀ ਅੰਬ, ਜਾਓ ਸ਼ਾਬਾਸ਼ ਮਿਲਣੀ ਤੁਹਾਨੂੰ।
ਹਾਂ ਓਏ।
ਗੰਢੇ ਵਧੀਆ ਮਿਲਿਆ ਬੜੀ ਵਧੀਆ ਨਾਲ।
ਜ਼ਰੂਰ ਦੋਏ ਤੁਸੀਂ। ਹਾਂਜੀ।
ਹਾਂਜੀ। ਕੋਲੀਫਲਾਵਰ ਕੀ ਆਂਦੇ? ਅਰਬੀ ਸ਼ਰਬੀ
ਕੱਚਾ ਹੋਇਆ ਬਾਊ, ਕੱਚਾ ਇਹ ਹੈ।
दो सौ तीस रुपये लग रहे हो, ढाई सौ
ਦੋ ਸੌ ਦੋ ਸੌ ਲਾ, ਪੰਜ ਕਿਲੋ ਪਾ ਦੇ, ਪਾ ਦੇ ਪੰਜ ਕਿਲੋ। ਦੋ ਸੌ।
ਹੋਰ ਪਾ ਦੇ।
दो सौ अपना नहीं है भाई,
ਨਹੀਂ
ਉਹ ਵੇਚਣੇ ਅਸੀਂ ਵੀ ਦੁਕਾਨ ਤੇ।
चालीस खर्चा तरतालीस रुपये
ਆ ਜਾਣੇ ਆ, ਕਰ ਦੇ।
ਉਹ ਨਹੀਂ, ਦੋ ਸੌ ਲਾ ਯਾਰ, ਪਾ ਦੇ।
नहीं, दो सौ बीस दे दो, आपकी मर्जी है।
ਨਹੀਂ।
पर था एक भी दाना काना नहीं, जना मर्जी
ਲਿਆ ਲਫਾਫਾ।
माड़ा चीज आप।
ਰੰਗ ਸਾਫ ਹੀ।
ਆਹੋ ਚੱਲ।
आ इधरों पकड़ो इधर इधरों।